ਕ੍ਰਿਮੀਨਲ ਮਾਈਂਡਡ ਬੰਦਾ ਹੁੰਦਾ ਕਿਹੋ ਜਿਹਾ? ਕੀ ਸਿਖਾਇਆ, ਕੀ ਸਿੱਖਿਆ ਤੁਸੀਂ?
ਜਿਹੜੀਆਂ ਉਹਨਾਂ ਨੂੰ ਠੇਸ ਪਹੁੰਚਾ ਚੁੱਕੀਆਂ ਹੁੰਦੀਆਂ ਨੇ, ਹਾਂ, ਸ਼ਾਇਦ ਉਹਨਾਂ ਦੇ ਬੇਸ 'ਤੇ ਉਹ ਉਸ ਚੀਜ਼ ਦੇ ਨੇੜੇ ਵੀ ਨਹੀਂ ਆਉਣਾ ਚਾਹੁੰਦੇ ਕਿ ਹਾਂ ਮੈਂ ਆਹ ਸਿਚੁਏਸ਼ਨ ਦੇ ਨੇੜੇ ਵੀ ਨਹੀਂ ਆਉਣਾ, ਤਾਂ ਕਰਕੇ ਇਹਨੂੰ ਅਵੋਇਡ ਹੀ ਕਰੋ, ਜੇ ਕਿਸੇ ਨੂੰ ਮਾਰਨਾ ਪੈ ਜੇ ਤਾਂ ਮਾਰ ਦਿਓ।
ਆਪਣੇ ਆਪ ਨੂੰ ਰੋਕਿਆ ਜਾ ਸਕਦਾ ਕ੍ਰਿਮੀਨਲ ਬਣਨ ਤੋਂ?
ਹੁਣ ਮੈਂ ਜੇ ਇੱਦਾਂ ਕਹਿੰਦਾ ਕਿ ਹਾਂ ਰੋਕਿਆ ਜਾ ਸਕਦਾ, ਸ਼ਾਇਦ ਉਹ ਬੰਦੇ ਗਲਤ ਪੈ ਜਾਣਗੇ ਜਿਹੜੇ ਬਣ ਚੁੱਕੇ ਵਿਚਾਰੇ। ਉਹਦਾ
Criminals ਨੂੰ ਤਾਂ ਕਿਹਾ ਹੀ ਗਲਤ ਜਾਂਦਾ ਨਾ, ਉਹਨਾਂ ਨੂੰ ਤਾਂ ਕੋਈ ਸਹੀ ਕਹਿੰਦਾ। Warning 2 ਦੇ ਵਿੱਚ ਇੱਕ ਗੈਂਗ ਹੈ ਤੁਹਾਡਾ ਛੋਟਾ ਜਿਹਾ, ਹੈ ਨਾ?
ਜੀ,
ਔਰ ਜਿਸ ਤਰੀਕੇ ਦਾ ਕਰੈਕਟਰ, ਜਿਸ ਤਰੀਕੇ ਦੀ ਲੁੱਕ ਤੁਹਾਡੀ ਦਿਖਾਈ ਹੋਈ ਹੈ, ਜਦੋਂ ਬਾਡੀ ਲੈਂਗੁਏਜ ਦੀ ਗੱਲ ਕਰਦੇ ਹਾਂ, ਜਦੋਂ ਤੁਹਾਨੂੰ ਕੀ ਕਿਹਾ ਜਾਂਦਾ ਵੀ ਇੱਦਾਂ ਦਿਖਣਾ, ਇੱਦਾਂ ਬੋਲਣਾ, ਕ੍ਰਿਮੀਨਲ ਮਾਈਂਡਡ ਦਿਖਾਇਆ, ਔਰ ਕ੍ਰਿਮੀਨਲ ਮਾਈਂਡਡ ਬੰਦਾ ਹੁੰਦਾ ਕਿਹੋ ਜਿਹਾ? ਕੀ ਸਿਖਾਇਆ, ਕੀ ਸਿੱਖਿਆ ਤੁਸੀਂ?
ਸ਼ਾਇਦ ਤਰਸ ਨਹੀਂ ਹੁੰਦਾ ਕਈ ਚੀਜ਼ਾਂ 'ਚ। ਇੱਦਾਂ ਨਹੀਂ ਕਿ ਹਾਂ ਉਹ ਤਰਸ ਨਹੀਂ ਕਰਦੇ, ਬਹੁਤੀ ਚੀਜ਼ਾਂ ਕਰਦੇ, ਪਰ ਜਿਹੜੀਆਂ ਉਹਨਾਂ ਨੂੰ ਠੇਸ ਪਹੁੰਚਾ ਚੁੱਕੀਆਂ ਹੁੰਦੀਆਂ ਨੇ, ਹਾਂ, ਸ਼ਾਇਦ ਉਹਨਾਂ ਦੇ ਬੇਸ 'ਤੇ ਉਹ ਉਸ ਚੀਜ਼ ਦੇ ਨੇੜੇ ਵੀ ਨਹੀਂ ਆਉਣਾ ਚਾਹੁੰਦੇ ਕਿ ਹਾਂ ਮੈਂ ਆਹ ਸਿਚੁਏਸ਼ਨ ਦੇ ਨੇੜੇ ਵੀ ਨਹੀਂ ਆਉਣਾ, ਤਾਂ ਕਰਕੇ ਇਹਨੂੰ ਅਵੋਇਡ ਹੀ ਕਰੋ, ਜੇ ਕਿਸੇ ਨੂੰ ਮਾਰਨਾ ਪੈ ਜੇ ਤਾਂ ਮਾਰ ਦਿਓ।
ਸੱਟਾਂ ਲੱਗੀਆਂ ਹੁੰਦੀਆਂ।
ਜੀ।
ਅਸਲ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦੀ ਸੱਟ ਲੱਗੀ ਹੈ?
ਨਹੀਂ, ਛੋਟੀ ਛੋਟੀਆਂ ਹੁੰਦੀਆਂ ਨੇ ਚੀਜ਼ਾਂ, ਬਟ ਉਹ ਮੇਰੇ ਖਿਆਲ 'ਚ ਆਪਾਂ ਇੱਦਾਂ ਦੇ ਡਿਸੀਜਨ ਨਾ ਬਣਾ ਕੇ ਉਹਨਾਂ ਨੂੰ ਆਪਦੇ ਲਈ ਸਟਰੋਂਗ ਪੇਸ਼ ਕਰੀਏ, ਹੈ ਨਾ, ਉਹਨਾਂ ਚੀਜ਼ਾਂ ਨੂੰ ਕਿ ਹਾਂ ਅੱਗੇ ਸਾਨੂੰ ਫਾਇਦਾ ਦੇਣ, ਤਾਂ ਮੇਰੇ ਖਿਆਲ 'ਚ ਵਧੀਆ ਚੀਜ਼।
ਆਪਣੇ ਆਪ ਨੂੰ ਰੋਕਿਆ ਜਾ ਸਕਦਾ ਕ੍ਰਿਮੀਨਲ ਬਣਨ ਤੋਂ? ਕੀ ਲੱਗਦਾ ਤੁਹਾਨੂੰ?
ਦੇਖੋ, ਆਪਦਾ ਆਪਦਾ ਕੰਟਰੋਲ ਆ। ਹੁਣ ਮੈਂ ਜੇ ਇੱਦਾਂ ਕਹਿੰਦਾ ਕਿ ਹਾਂ ਰੋਕਿਆ ਜਾ ਸਕਦਾ, ਸ਼ਾਇਦ ਉਹ ਬੰਦੇ ਗਲਤ ਪੈ ਜਾਣਗੇ ਜਿਹੜੇ ਬਣ ਚੁੱਕੇ ਵਿਚਾਰੇ। ਆਪਦਾ ਆਪਦਾ
Criminals ਨੂੰ ਤਾਂ ਕਿਹਾ ਹੀ ਗਲਤ ਜਾਂਦਾ ਨਾ, ਉਹਨਾਂ ਨੂੰ ਤਾਂ ਕੋਈ ਸਹੀ ਕਹਿੰਦਾ ਹੀ ਨਹੀਂ।
ਕਹਿੰਦਾ। ਉਹੀ ਗੱਲ ਆ ਨਾ ਕਿ ਉਹਨਾਂ ਦੀ ਜਗ੍ਹਾ 'ਤੇ ਜਾ ਕੇ ਦੇਖੀਏ ਤਾਂ ਮੇਰੇ ਖਿਆਲ 'ਚ ਉਹ ਆਪਦੀ ਸਟੋਰੀ ਜਦੋਂ ਦੱਸਣਗੇ ਤਾਂ ਉਹ ਗਲਤ ਨਹੀਂ ਹੋਣਗੇ। ਉਹ ਕਹਿਣਗੇ ਯਾਰ ਇਹ ਸਿਚੁਏਸ਼ਨ 'ਚ ਮੈਂ ਹੋਰ ਕਰ ਕੀ ਸਕਦਾ ਸੀ। ਬਟ ਗੱਲ ਉਹੀ ਹੈ ਕਿ ਕੰਟਰੋਲ ਦੀ ਹੈ ਕਿ ਜੇ ਤੁਸੀਂ ਉਦੋਂ ਕੰਟਰੋਲ ਕਰ ਸਕਦੇ ਸੀ ਤਾਂ ਉਹ ਸ਼ਾਇਦ ਉਹ ਚੀਜ਼ ਨਹੀਂ ਹੁੰਦੀ। ਜੇ ਤੁਸੀਂ ਓਡਾ ਮਾਦਾ ਰੱਖਦੇ ਹੋ ਕਿ ਹਾਂ ਯਾਰ ਕੋਈ ਚੱਕਰ ਨਹੀਂ ਇਹ ਕਹਿਣ ਦਾ, ਤਾਂ ਸ਼ਾਇਦ ਚੀਜ਼ ਐਂ ਨਿਕਲ ਜਾਂਦੀ ਹੈ। ਨਹੀਂ ਸ਼ਾਇਦ ਤੁਸੀਂ 2 ਦਿਨ ਬਾਅਦ ਹੀ ਗੈਂਗਸਟਰ ਦੀ ਉਹਦੇ 'ਚ ਆ ਜਾਂਦੇ ਹੋ ਕਿ ਹਾਂ ਬਾਈ ਇਹਨੇ ਆਹ ਕ੍ਰਾਈਮ ਕਰਤਾ, ਤਾਂ ਇਹ ਬਾਈ ਬੰਦਾ ਹੁਣ ਗੈਂਗਸਟਰ।
ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਲੈ ਕੇ ਬੜੇ ਚਰਚੇ ਛਿੜੇ ਰਹਿੰਦੇ ਨੇ। ਕੀ ਲੱਗਦਾ ਕਿ ਕ੍ਰਿਮੀਨਲ ਸਿਚੁਏਸ਼ਨ ਬਣਾਉਂਦੀ ਹੈ ਕਿ ਕ੍ਰਿਮੀਨਲ ਆਪਣੇ ਆਪ ਇਹ ਤੈਅ ਕਰਦਾ ਕਿ ਮੈਂ ਕ੍ਰਿਮੀਨਲ ਹੀ ਬਣਨਾ?
ਮੈਨੂੰ ਲੱਗਦਾ ਮੈਂ ਇਹਨਾਂ ਸਵਾਲਾਂ ਲਈ ਥੋੜ੍ਹਾ ਜਿਹਾ ਇਮੈਚੁਰ ਹਾਂ, ਪਰ ਆਪਣੇ ਕੋਲ ਹਮੇਸ਼ਾ ਹੀ ਚੋਇਸਸ ਹੁੰਦੀਆਂ ਹੈਗੀਆਂ। ਆਪਣੇ ਅੰਦਰ ਦੋ ਤਰ੍ਹਾਂ ਦੇ ਬੰਦਾ ਹੁੰਦਾ ਗਾ, ਇੱਕ ਅਸੀਂ ਇੱਕ ਇੱਕ ਨੂੰ ਇੱਕ ਦੋ ਤਰ੍ਹਾਂ ਦੇ ਮਤਲਬ ਡੋਗ ਆ ਸਾਡੇ ਅੰਦਰ, ਬੈਡ ਡੋਗ, ਗੁੱਡ ਡੋਗ ਹੈ ਨਾ।
ਚੰਗਾ ਵੀ ਹੁੰਦਾ, ਮਾੜਾ ਜਿਵੇਂ ਟੀਵੀ 'ਚ ਨਹੀਂ ਦਿਖਾਉਂਦੇ ਕਿ ਚਿੱਟੇ ਕੱਪੜੇ ਪਾ ਕੇ ਆਉਂਦਾ, ਇੱਕ ਕਾਲੇ ਕੱਪੜੇ ਪਾ ਕੇ।
ਆਪਾਂ ਕਿਹਨੂੰ ਜ਼ਿਆਦਾ ਫੀਡ ਕਰਦੇ ਹਾਂ ਨਾ, ਉਹਦੇ 'ਚੋਂ ਉਸੇ ਮੈਂਟੈਲਿਟੀ 'ਚੋਂ ਬੰਦਿਆਂ ਦੇ ਜਿਹੜੇ ਕੈਰੈਕਟਰ ਬਣਦੇ ਹੈਗੇ, ਜਾਂ ਕ੍ਰਿਮੀਨਲ ਬਣਦਾ ਜਾਂ ਚੰਗਾ ਬਣਦਾ, ਜੋ ਵੀ ਬਣਦਾ ਗਾ। ਤਾਂ ਮੈਨੂੰ ਲੱਗਦਾ ਜੇ ਅਸੀਂ ਗੁੱਡ ਡੋਗ ਨੂੰ ਫੀਡ ਕਰਾਂਗੇ ਤਾਂ ਓਬਵੀਅਸਲੀ ਹੈ ਨਾ ਵੀ ਅਸੀਂ ਉਸ ਪਾਸੇ ਜਾਣ ਤੋਂ ਬਚ ਸਕਦੇ ਹਾਂ। ਅਤੇ ਪਰ ਜਿਹੜੇ ਗਏ ਵੀ ਆ, ਆਪਾਂ ਤਾਂ ਉਹਨਾਂ ਨੂੰ ਵੀ ਕਹਿੰਦੇ ਹਾਂ ਭਾਈ ਵਾਪਸ ਆ ਜਾਓ, ਕੋਈ ਨਾ, ਬਹੁਤ ਦੇਰ ਨਹੀਂ ਹੋਈ।